ਇਸ ਪ੍ਰਕਾਰ ਦੇ 9 ਕੀੜਿਆਂ ਦਾ ਘਰ ਵਿੱਚ ਆਉਣਾ ਬਹੁਤ ਹੀ ਸੁਭ ਸੰਕੇਤ ਹੁੰਦਾ ਹੈ। ਦੋਸਤੋ, vastushastra ਅਤੇ ਸ਼ਾਸਤਰਾਂ ਅਨੁਸਾਰ ਕਿਹਾ ਜਾਂਦਾ ਹੈ ਕਿ ਜੇਕਰ ਅਜਿਹੇ 10 ਕਿਸਮ ਦੇ ਜੀਵ ਸਾਡੇ ਘਰ ਆ ਜਾਣ ਜਾਂ ਸਾਡੇ ਘਰ ਦੇ ਆਲੇ ਦੁਆਲੇ ਜਾਂ ਸਾਡੇ ਘਰ ਵਿੱਚ ਰਹਿਣ ਲੱਗ ਜਾਣ ਤਾਂ ਸਾਨੂੰ ਉਹਨਾਂ ਤੋਂ ਪਤਾ ਲੱਗਦਾ ਹੈ ਕਿ ਸਾਡੀ ਕਿਸਮਤ ਚਮਕਣ ਵਾਲੀ ਹੈ, ਸਾਡਾ ਨਸੀਬ ਜਾਗਣ ਵਾਲਾ ਹੈ, ਸਾਡੇ ਘਰ ਖੁਸ਼ੀਆਂ, ਸੁੱਖ, ਸ਼ਾਂਤੀ ਅਤੇ ਖੁਸ਼ਹਾਲੀ ਆਉਣ ਵਾਲੀ ਹੈ, ਸਾਡੇ ਬੁਰੇ ਦਿਨ ਖਤਮ ਹੋਣ ਵਾਲੇ ਹਨ। ਦੋਸਤੋ, ਇਹ 10 ਅਜਿਹੇ ਜੀਵ ਹਨ ਜੋ ਬਹੁਤ ਸ਼ੁਭ ਮੰਨੇ ਜਾਂਦੇ ਹਨ। ਜੇਕਰ ਇਹ 10 ਜੀਵ ਆ ਕੇ ਸਾਡੇ ਘਰ ਰਹਿਣ ਲੱਗ ਜਾਣ ਤਾਂ ਸਮਝੋ ਕਿ ਮਾਤਾ ਲਕਸ਼ਮੀ ਜੀ ਸਾਡੇ ਤੋਂ ਬਹੁਤ ਖੁਸ਼ ਹਨ। ਦੋਸਤੋ, ਇਹ 10 ਅਜਿਹੇ ਜੀਵ ਹਨ ਜੋ ਬਹੁਤ ਸ਼ੁਭ ਮੰਨੇ ਜਾਂਦੇ ਹਨ। ਜੇਕਰ ਇਹ 10 ਜੀਵ ਆ ਕੇ ਸਾਡੇ ਘਰ ਰਹਿਣ ਲੱਗ ਜਾਣ ਤਾਂ ਸਮਝੋ ਕਿ ਦੇਵੀ ਲਕਸ਼ਮੀ ਜੀ ਸਾਡੇ ਤੋਂ ਖੁਸ਼ ਹੈ ਅਤੇ ਇਹ 10 ਜੀਵ ਜੰਤੂ ਜਿਸ ਵੀ ਘਰ ਵਿੱਚ ਆਉਂਦੇ ਹਨ ਉਸ ਘਰ ਦੀ ਦਸ਼ਾ ਬਦਲਣ ਲੱਗ ਜਾਂਦੀ ਹੈ ਅਤੇ ਉਸ ਘਰ ਦੀ ਕਿਸਮਤ ਚਮਕਣ ਤੋਂ ਕੋਈ ਨਹੀਂ ਰੋਕ ਸਕਦਾ। ਦੋਸਤੋ, 10 ਜੀਵਾਂ ਵਿੱਚੋਂ ਕਈ ਜੀਵ ਅਜਿਹੇ ਹਨ ਜੋ ਕਿਸੇ ਨਾ ਕਿਸੇ ਦੇਵਤਿਆਂ ਦੇ ਵਾਹਨ ਦੇ ਰੂਪ ਵਿੱਚ ਕੰਮ ਕਰਦੇ ਹਨ, ਜਿਵੇਂ ਕਿ ਨਾਰਾਇਣ ਜੀ ਦੇ ਵਾਹਨ ਗਰੁੜ ਦੇਵ ਹਨ ਅਤੇ ਸਾਡੇ ਮਹਾਦੇਵ ਦੇ ਦੇਵਤੇ ਦੇ ਵਾਹਨ ਨੰਦੀ ਹਨ। ਇਹ ਜੀਵ ਬਹੁਤ ਮਹੱਤਵਪੂਰਨ ਹਨ ਅਤੇ ਬਹੁਤ ਹੀ ਖਾਸ ਹਨ, ਇਸ ਲਈ ਇਹਨਾਂ ਦੀ ਪਹਿਚਾਣ ਹੋਣਾ ਸਾਡੇ ਲਈ ਅਤੀ ਜ਼ਰੂਰੀ ਹੈ। ਜੇਕਰ ਇਹ ਜੀਵ ਤੁਹਾਡੇ ਘਰ ਆਉਂਦੇ ਹਨ, ਤੁਸੀਂ ਉਹਨਾਂ ਨੂੰ ਨਹੀਂ ਪਛਾਣਦੇ ਤਾਂ ਫਿਰ ਤੁਹਾਨੂੰ ਇਸ ਨਾਲ ਕੋਈ ਲਾਭ ਨਹੀਂ ਹੋਵੇਗਾ। ਆਓ ਜਾਣਦੇ ਹਾਂ ਇਹ ਕੀੜਿਆਂ ਬਾਰੇ, ਪਰ ਇਸ ਤੋਂ ਪਹਿਲਾਂ ਜੇ ਤੁਸੀਂ ਵੀ ਚਾਹੁੰਦੇ ਹੋ ਕਿ ਲਕਸ਼ਮੀ ਮਾਤਾ ਦਾ ਆਸ਼ੀਰਵਾਦ ਤੁਹਾਡੇ ਤੇ ਬਣਿਆ ਰਹੇ, ਫਿਰ ਇਸ ਵੀਡੀਓ ਨੂੰ ਅੰਤ ਤੱਕ ਦੇਖਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਕਮੈਂਟ ਬਾਕਸ ਵਿੱਚ ਜੈ ਮਾਤਾ ਲਕਸ਼ਮੀ ਲਿਖੋ ਜੀ। ਨੰਬਰ 1, ਛਛੂੰਦਰ। ਤੁਸੀਂ ਰਾਤ ਨੂੰ ਛਛੂੰਦਰ ਨੂੰ ਤਾਂ ਦੇਖਿਆ ਹੋਵੇਗਾ, ਜੋ ਕਿ ਚੂਹੇ ਵਰਗੀ ਹੁੰਦੀ ਹੈ, ਚੂਹੇ ਤੋਂ ਵੀ ਵੱਡੀ ਹੁੰਦੀ ਹੈ। ਦੋਸਤੋ, ਜੇਕਰ ਕੋਈ ਛਛੂੰਦਰ ਤੁਹਾਡੇ ਘਰ ਵਿੱਚ ਦਾਖਲ ਹੋ ਗਈ ਹੈ ਤਾਂ ਸਮਝ ਲਓ ਕਿ ਦੁਨੀਆ ਦੀ ਕੋਈ ਵੀ ਤਾਕਤ ਨਹੀਂ ਜੋ ਤੁਹਾਡਾ ਸਮਾਂ ਬਦਲਣ ਤੋਂ ਰੋਕ ਦਵੇ। ਇਹ ਬਹੁਤ ਸ਼ੁਭ ਸੰਕੇਤ ਲੈ ਕੇ ਆਉਂਦੀ ਹੈ। ਜਦੋਂ ਛਛੂੰਦਰ ਘਰ ਵਿੱਚ ਦਾਖਲ ਹੁੰਦੀ ਹੈ ਤਾਂ ਉਸ ਘਰ ਦੀ ਕਿਸਮਤ ਬਦਲਣ ਲੱਗ ਜਾਂਦੀ ਹੈ। ਜੇਕਰ ਛਛੂੰਦਰ ਕਿਸੇ ਵੀ ਵਿਅਕਤੀ ਦੇ ਆਲੇ ਦੁਆਲੇ ਘੁੰਮਦੀ ਹੈ ਤਾਂ ਉਹ ਵਿਅਕਤੀ ਆਪਣੀ ਜ਼ਿੰਦਗੀ ਵਿੱਚ ਬਹੁਤ ਤਰੱਕੀ ਕਰ ਸਕਦਾ ਹੈ। ਉਸ ਦੀ ਤਰੱਕੀ ਵਿੱਚ ਕੋਈ ਰੁਕਾਵਟ ਨਹੀਂ ਆਵੇਗੀ। ਉਹ ਦਿਨ ਦੁੱਗਣੀ ਅਤੇ ਰਾਤ ਚੌਗੁਣੀ ਤਰੱਕੀ ਕਰ ਸਕਦਾ ਹੈ। vastu shastr ਦੇ ਅਨੁਸਾਰ ਛਛੂੰਦਰ ਦਾ ਆਉਣਾ ਅਤੇ ਸਾਡੇ ਪਰਿਵਾਰ ਲਈ ਇੱਕ ਬਹੁਤ ਹੀ ਸ਼ੁਭ ਸੰਕੇਤ ਹੈ। ਜੇਕਰ ਇੱਕ ਛਛੂੰਦਰ ਘਰ ਵਿੱਚ ਆਉਂਦਾ ਹੈ ਤਾਂ ਉਸ ਘਰ ਦੇ ਮੈਂਬਰਾਂ ਦਾ ਜੀਵਨ ਬਦਲ ਜਾਂਦਾ ਹੈ। ਪਰਿਵਾਰ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਆਉਣ ਲੱਗਦੀਆਂ ਹਨ। ਉਸ ਦੇ ਘਰ ਦੇ ਅੰਦਰ ਅਚਾਨਕ ਪੈਸਾ ਆਉਣਾ ਸ਼ੁਰੂ ਹੋ ਜਾਂਦਾ ਹੈ। ਜੇਕਰ ਤੁਸੀਂ ਕਾਰੋਬਾਰ ਕਰਦੇ ਹੋ ਤਾਂ ਕਾਰੋਬਾਰ ਵਿੱਚ ਅਚਾਨਕ ਧਨ ਦਾ ਲਾਭ ਹੋਣਾ ਸ਼ੁਰੂ ਹੋ ਜਾਂਦਾ ਹੈ। ਇਸ ਲਈ ਛਛੂੰਦਰ ਜਿਸ ਘਰ ਦੇ ਅੰਦਰ ਪ੍ਰਵੇਸ਼ ਕਰ ਲੈਣ ਤਾਂ ਉਸ ਘਰ ਦੀ ਕਿਸਮਤ ਦਾ ਚਮਕਣਾ ਪੱਕਾ ਹੀ ਹੈ। ਨੰਬਰ 2, ਚੂਹਾ। ਚੂਹਾ ਦੁੱਖ ਦਰਦ ਅਤੇ ਗਰੀਬੀ ਦਾ ਸੰਕੇਤ ਹੈ। ਇਸ ਲਈ ਚੂਹੇ ਨੂੰ ਕਦੇ ਵੀ ਘਰ ਵਿੱਚ ਨਹੀਂ ਰਹਿਣ ਦੇਣਾ ਚਾਹੀਦਾ। ਚੂਹਾ ਹਮੇਸ਼ਾ ਦੁੱਖ ਅਤੇ ਦਰਦ ਹੀ ਚਾਹੁੰਦਾ ਹੈ। ਇਸ ਲਈ ਚੂਹੇ ਨੂੰ ਘਰ ਤੋਂ ਬਾਹਰ ਕੱਢਣਾ ਬਹੁਤ ਹੀ ਜ਼ਰੂਰੀ ਹੈ। ਤੁਸੀਂ ਚੂਹੇ ਨੂੰ ਆਪਣੇ ਘਰੋਂ ਕੱਢ ਕੇ ਬਾਹਰ ਛੱਡ ਕੇ, ਯਾਦ ਰੱਖਣਾ, ਚੂਹਾ ਮਾਰਨਾ ਨਹੀਂ। ਚੂਹੇ ਨੂੰ ਰਿੱਧੀ ਸਿੱਧੀ ਗਣੇਸ਼ ਜੀ ਦਾ ਵਾਹਨ ਮੰਨਿਆ ਗਿਆ ਹੈ। ਪਰ ਜਿਸ ਘਰ ਵਿੱਚ ਚੂਹਾ ਹੁੰਦਾ ਹੈ ਉਸ ਘਰ ਵਿੱਚ ਹਮੇਸ਼ਾ ਦੁੱਖ, ਗਰੀਬੀ, ਦੁੱਖ, ਦਰਦ ਰਹੇਗਾ। ਉਸ ਘਰ ਵਿੱਚ ਰੋਗ ਹਮੇਸ਼ਾ ਰਹਿਣਗੇ, ਰੋਗ ਕਦੇ ਵੀ ਦੂਰ ਨਹੀਂ ਜਾਣਗੇ। ਇਸ ਲਈ ਚੂਹੇ ਨੂੰ ਘਰ ਚੋਂ ਬਾਹਰ ਕੱਢਣਾ ਬਹੁਤ ਜ਼ਰੂਰੀ ਹੈ। ਜਿੰਨਾ ਚਿਰ ਤੁਹਾਡੇ ਘਰ ਵਿੱਚ ਹਨ ਉਦੋਂ ਤੱਕ ਤੁਹਾਡੇ ਘਰ ਵਿੱਚ ਸੁੱਖ ਸ਼ਾਂਤੀ ਨਹੀਂ ਆਵੇਗੀ, ਹਮੇਸ਼ਾ ਦੁੱਖ ਦਰਦ ਬਣਿਆ ਹੀ ਰਹੇਗਾ। ਨੰਬਰ 3, ਮਧੂਮੱਖੀ। ਦੋਸਤੋ, ਤੁਸੀਂ ਆਪਣੇ ਆਲੇ ਦੁਆਲੇ ਜਾਂ ਘਰ ਵਿੱਚ ਮਧੂਮੱਖੀ ਦਾ ਛੱਤਾ ਤਾਂ ਵੇਖਿਆ ਹੀ ਹੋਣਾ। ਜਿਸ ਘਰ ਵਿੱਚ ਮਧੂਮੱਖੀ ਦਾ ਛੱਤਾ ਬਣਿਆ ਹੋਵੇ ਉਸ ਘਰ ਵਿੱਚ ਕਦੇ ਵੀ ਬਰਕਤ ਨਹੀਂ ਆਉਂਦੀ। ਉਸ ਦੇ ਨਸੀਬ ਵਿੱਚ ਇੰਨੇ ਛੇਕ ਹੁੰਦੇ ਹਨ ਕਿ ਕਿਸਮਤ ਕਦੇ ਵੀ ਉਸ ਇਨਸਾਨ ਦੀ ਸਾਥ ਨਹੀਂ ਦਿੰਦੀ। ਜਿਵੇਂ ਮਧੂਮੱਖੀ ਦੇ ਛੱਤੇ ਵਿੱਚ ਛੋਟੇ-ਛੋਟੇ ਹਜ਼ਾਰਾਂ ਛੇਕ ਹੁੰਦੇ ਹਨ, ਉਸੇ ਤਰ੍ਹਾਂ ਜਿਨ੍ਹਾਂ ਲੋਕਾਂ ਦੇ ਘਰ ਵਿੱਚ ਮਧੂਮੱਖੀ ਰਹਿੰਦੀ ਹੈ ਉਹਨਾਂ ਦੀ ਕਿਸਮਤ ਵਿੱਚ ਬਹੁਤ ਸਾਰੇ ਛੇਕ ਹੁੰਦੇ ਹਨ। ਇਸ ਲਈ ਕਦੇ ਵੀ ਮੱਖੀ ਨੂੰ ਘਰ ਵਿੱਚ ਛੱਤਾ ਨਾ ਬਣਾਉਣ ਦੇਵੋ, ਇਹ ਹਮੇਸ਼ਾ ਦੁੱਖ ਅਤੇ ਗਰੀਬੀ ਦਾ ਕਾਰਨ ਬਣਦੀ ਹੈ। ਨੰਬਰ 4, ਤਿਤਲੀ। ਤਿਤਲੀ ਜਿਸ ਘਰ ਵਿੱਚ ਆਉਂਦੀ ਹੈ ਉਹ ਬਹੁਤ ਹੀ ਸ਼ੁਭ ਸੰਕੇਤ ਲੈ ਕੇ ਆਉਂਦੀ ਹੈ। ਤੁਸੀਂ ਵੇਖਿਆ ਹੋਵੇਗਾ ਕਿ ਤਿਤਲੀ ਸਤਰੰਗੀ ਹੁੰਦੀ ਹੈ ਅਤੇ ਬਹੁਤ ਸੁੰਦਰ ਤੇ ਖੂਬਸੂਰਤ ਦਿਖਾਈ ਦਿੰਦੀ ਹੈ। ਇਸ ਲਈ ਇਸ ਤਰ੍ਹਾਂ ਤਿਤਲੀ ਸਾਡੀ ਜ਼ਿੰਦਗੀ ਵਿੱਚ ਵੀ ਸਤਰੰਗੀ ਖੁਸ਼ੀਆਂ ਲੈ ਕੇ ਆਉਂਦੀ ਹੈ। ਜਿਸ ਤਰ੍ਹਾਂ ਤਿਤਲੀ ਸਤਰੰਗੀ ਹੁੰਦੀ ਹੈ, ਇਸੇ ਤਰ੍ਹਾਂ ਇਹ ਸਾਡੇ ਜੀਵਨ ਵਿੱਚ ਰੰਗ ਫੈਲਾਉਂਦੀ ਹੈ ਤੇ ਸਾਡਾ ਜੀਵਨ ਖੁਸ਼ੀਆਂ ਨਾਲ ਭਰ ਜਾਂਦੀ ਹੈ ਅਤੇ ਸਾਡੇ ਘਰ ਵਿੱਚ ਖੁਸ਼ਹਾਲੀ ਆਉਣ ਲੱਗਦੀ ਹੈ। ਇਸ ਲਈ ਘਰ ਵਿੱਚ ਤਿਤਲੀ ਦਾ ਆਉਣਾ ਬਹੁਤ ਸ਼ੁਭ ਮੰਨਿਆ ਗਿਆ ਹੈ। ਤਿਤਲੀ ਜਦੋਂ ਵੀ ਕਿਸੇ ਦੇ ਘਰ ਆਉਂਦੀ ਹੈ ਤਾਂ ਉਸ ਘਰ ਦਾ ਸਮਾਂ ਚੰਗਾ ਹੋਣਾ ਸ਼ੁਰੂ ਹੋ ਜਾਂਦਾ ਹੈ ਅਤੇ ਉਸ ਘਰ ਵਿੱਚ ਖੁਸ਼ੀਆਂ ਆਉਂਦੀਆਂ ਹਨ। ਇਸ ਲਈ ਜਦੋਂ ਵੀ ਕੋਈ ਤਿਤਲੀ ਤੁਹਾਡੇ ਘਰ ਆਉਂਦੀ ਹੈ ਤਾਂ ਹਮੇਸ਼ਾ ਸ਼ੁਭ ਸੰਕੇਤ ਲੈ ਕੇ ਹੀ ਆਉਂਦੀ ਹੈ। ਨੰਬਰ 5, ਬਿੱਛੂ। ਬਿੱਛੂ ਦਾ ਘਰ ਵਿੱਚ ਹੋਣਾ ਦੁੱਖ ਦਰਦ ਦਾ ਸੰਕੇਤ ਹੈ। ਜਦੋਂ ਵੀ ਤੁਹਾਡੇ ਘਰ ਵਿੱਚ ਕੋਈ ਬਿੱਛੂ ਨਿਕਲ ਆਵੇ ਤਾਂ ਸਮਝ ਲਵੋ ਕਿ ਇਹ ਤੁਹਾਡੇ ਘਰ ਵਿੱਚ ਕੋਈ ਦੁੱਖ ਦਰਦ ਜਾਂ ਸੰਕਟ ਆਉਣ ਵਾਲਾ ਹੈ। ਪਰ ਜੇਕਰ ਤੁਹਾਨੂੰ ਦੋ ਬਿੱਛੂ ਇੱਕ ਦੂਜੇ ਪਿੱਛੇ ਲਾਈਨ ਬਣਾ ਕੇ ਜਾਂਦੇ ਦਿਖ ਜਾਣ ਤਾਂ ਮਾਤਾ ਲਕਸ਼ਮੀ ਜੀ ਤੁਹਾਡੇ ਘਰ ਤੋਂ ਬਾਹਰ ਜਾ ਰਹੀ ਹੈ ਅਤੇ ਜੇਕਰ ਲਾਈਨ ਬਣਾ ਕੇ ਤੁਹਾਡੇ ਘਰ ਦੇ ਅੰਦਰ ਆਉਂਦੇ ਸੁਪਨੇ 'ਚ ਦਿਖਾਈ ਦੇਣ ਤਾਂ ਸਮਝੋ ਕਿ ਦੇਵੀ ਲਕਸ਼ਮੀ ਤੁਹਾਡੇ ਘਰ ਵਿੱਚ ਪ੍ਰਵੇਸ਼ ਕਰ ਗਈ ਹੈ। ਪਰ ਦੋਸਤੋ, ਬਿੱਛੂ ਯੈਲੋ ਰੰਗ ਦਾ ਹੀ ਹੋਣਾ ਚਾਹੀਦਾ ਹੈ। ਨੰਬਰ 6, ਛਿਪਕਲੀ। ਦੋਸਤੋ, ਛਿਪਕਲੀ ਨੂੰ ਦੇਵੀ ਲਕਸ਼ਮੀ ਦਾ ਵਾਸਤੂ ਸ਼ਾਸਤਰ ਮੁਤਾਬਕ ਪ੍ਰਤੀਕ ਮੰਨਿਆ ਗਿਆ ਹੈ। ਬਹੁਤ ਸਾਰੇ ਲੋਕ ਜੋ ਕਿ ਛਿਪਕਲੀ ਨੂੰ ਮਾਰ ਦਿੰਦੇ ਹਨ, ਪਰ ਉਹਨਾਂ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ। ਜੇਕਰ ਤੁਹਾਡੇ ਘਰ ਵਿੱਚ ਛਿਪਕਲੀ ਆ ਜਾਵੇ ਤਾਂ ਸਮਝੋ ਕਿ ਤੁਹਾਡੇ ਘਰ ਵਿੱਚ ਖੁਸ਼ਹਾਲੀ ਅਤੇ ਸੁੱਖ ਸ਼ਾਂਤੀ ਆਉਣ ਵਾਲੀ ਹੈ। ਸ਼੍ਰੀ ਵਿਸ਼ਨੂੰ ਪੁਰਾਣ ਦੇ ਮੁਤਾਬਕ ਜੇਕਰ ਪੂਜਾ ਕਰਦੇ ਸਮੇਂ ਤੁਹਾਨੂੰ ਛਿਪਕਲੀ ਦਿਖਾਈ ਦਿੰਦੀ ਹੈ ਤਾਂ ਇਹ ਇਸ ਗੱਲ ਦਾ ਸੰਕੇਤ ਹੈ ਕਿ ਤੁਹਾਡੀ ਕਿਸਮਤ ਬਹੁਤ ਜਲਦੀ ਬਦਲਣ ਵਾਲੀ ਹੈ। ਤੁਹਾਡੇ ਘਰ 'ਚ ਮਹਾਲਕਸ਼ਮੀ ਜੀ ਦਾ ਆਗਮਨ ਹੋਣ ਵਾਲਾ ਹੈ। ਜੇਕਰ ਤੁਹਾਨੂੰ ਕਿਤੇ ਦੋ ਪੈਰਾਂ ਵਾਲੀ ਛਿਪਕਲੀ ਦਿਖਾਈ ਦਿੰਦੀ ਹੈ ਤਾਂ ਸਮਝੋ ਕਿ ਤੁਹਾਡੀ ਕਿਸਮਤ ਬਹੁਤ ਜਲਦੀ ਬਦਲਣ ਵਾਲੀ ਹੈ। ਹੋ ਸਕੇ ਤਾਂ ਛਿਪਕਲੀ ਨੂੰ ਕਦੇ ਵੀ ਗਲਤੀ ਨਾਲ ਨਾ ਮਾਰੋ। ਜੇਕਰ ਤੁਸੀਂ ਛਿਪਕਲੀ ਤੋਂ ਡਰਦੇ ਹੋ ਜਾਂ ਤੁਸੀਂ ਨਹੀਂ ਚਾਹੁੰਦੇ ਹੋ ਕਿ ਤੁਹਾਡੇ ਘਰ ਛਿਪਕਲੀ ਆ ਜਾਵੇ ਤਾਂ ਉਸ ਨੂੰ ਥੋੜ੍ਹਾ ਡਰਾ ਸਕਦੇ ਹੋ, ਪਰ ਤੁਹਾਨੂੰ ਗਲਤੀ ਨਾਲ ਛਿਪਕਲੀ ਨੂੰ ਨਹੀਂ ਮਾਰਨਾ ਚਾਹੀਦਾ। ਨੰਬਰ 7, ਕੀੜੀ। ਦੋਸਤੋ, ਵਾਸਤੂ ਸ਼ਾਸਤਰ ਦੇ ਅਨੁਸਾਰ ਕੀੜੀਆਂ ਇੱਕ ਬਹੁਤ ਹੀ ਸ਼ੁਭ ਸੰਕੇਤ ਲੈ ਕੇ ਆਉਂਦੀਆਂ ਹਨ। ਜੇਕਰ ਕਿਸੇ ਵੀ ਵਿਅਕਤੀ ਦੇ ਘਰ ਵਿੱਚ ਕੀੜੀਆਂ ਪੂਰਬ ਦਿਸ਼ਾ ਵੱਲੋਂ ਆ ਰਹੀਆਂ ਹਨ ਤਾਂ ਬਹੁਤ ਜਲਦੀ ਤੁਹਾਡੀ ਕਿਸਮਤ ਤੇ ਮਿਹਰ ਕਰਨ ਵਾਲੀ ਹੈ ਅਤੇ ਤੁਹਾਡੇ ਘਰ ਵਿੱਚ ਖੁਸ਼ੀਆਂ ਆਉਣ ਵਾਲੀਆਂ ਹਨ। ਤੁਹਾਡੇ ਪਰਿਵਾਰ ਦੇ ਮੈਂਬਰ ਤਰੱਕੀ ਕਰਨ ਜਾ ਰਹੇ ਹਨ। ਜੇਕਰ ਤੁਹਾਡੇ ਘਰ ਵਿੱਚ ਕੋਈ ਵਿਆਹ ਸੰਬੰਧੀ ਸਮੱਸਿਆ ਚੱਲ ਰਹੀ ਹੈ ਤਾਂ ਵਿਆਹ ਨਾਲ ਜੁੜਿਆ ਕੋਈ ਵੀ ਰੁਕਿਆ ਹੋਇਆ ਕੰਮ ਹੈ, ਉਹ ਵੀ ਜਲਦੀ ਠੀਕ ਹੋਣ ਵਾਲਾ ਹੈ। ਜੇਕਰ ਕੀੜੀਆਂ ਦੱਖਣ ਦਿਸ਼ਾ ਤੋਂ ਆਉਂਦੀਆਂ ਨਜ਼ਰ ਆ ਰਹੀਆਂ ਹਨ ਤਾਂ ਸਮਝੋ ਕਿ ਤੁਹਾਨੂੰ ਕਿਤੋਂ ਪੈਸਾ ਮਿਲਣ ਵਾਲਾ ਹੈ ਅਤੇ ਜੇਕਰ ਸੰਭਵ ਹੋਵੇ ਤਾਂ ਕੀੜੀਆਂ ਨੂੰ ਰੋਜ਼ਾਨਾ ਚੀਟੀ ਜਾਂ ਆਟਾ ਚੌਲਾਂ ਦੀ ਕਿਣਕੀ ਜ਼ਰੂਰ ਖਵਾਓ। ਨੰਬਰ 8, ਭਵਰਾ। ਜਿਸ ਘਰ ਵਿੱਚ ਭਵਰਾ ਆ ਜਾਂਦਾ ਹੈ, ਉਸ ਘਰ ਦੀ ਕਿਸਮਤ ਨੂੰ ਚਮਕਣ ਤੋਂ ਕੋਈ ਨਹੀਂ ਰੋਕ ਸਕਦਾ। ਜੇਕਰ ਭਵਰਾ ਤੁਹਾਡੇ ਘਰ ਵਿੱਚ ਆਵੇ ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਤੁਹਾਡੀ ਕਿਸਮਤ ਜਲਦੀ ਹੀ ਚਮਕਣ ਵਾਲੀ ਹੈ। ਨੰਬਰ 9, ਕੱਛੂ। ਦੋਸਤੋ, ਜੇਕਰ ਤੁਹਾਡੇ ਘਰ ਕੋਈ ਕੱਛੂ ਆ ਜਾਵੇ ਤਾਂ ਸਮਝੋ ਕਿ ਸ੍ਰੀ ਭਗਵਾਨ ਵਿਸ਼ਨੂੰ ਜੀ ਦੇ ਚਰਨ ਆਪ ਤੁਹਾਡੇ ਘਰ ਪ੍ਰਵੇਸ਼ ਕਰਨ ਜਾ ਰਹੇ ਹਨ, ਕਿਉਂਕਿ ਬਹੁਤ ਹੀ ਖੁਸ਼ਕਿਸਮਤ ਲੋਕਾਂ ਦੇ ਘਰ ਕੱਛੂ ਆਉਂਦਾ ਹੈ। ਜੇਕਰ ਅਚਾਨਕ ਜੰਗਲ ਵਿੱਚ ਦੌੜਦਾ ਕੱਛੂ ਕਿਸੇ ਦੇ ਘਰ ਆ ਜਾਂਦਾ ਹੈ ਤਾਂ ਉਸ ਨੂੰ ਪਰਿਵਾਰ ਦਾ ਮੈਂਬਰ ਸਮਝੋ। ਘਰ ਵਿੱਚ ਕੱਛੂ ਦਾ ਆਉਣਾ ਇੱਕ ਬਹੁਤ ਹੀ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਦੋਸਤੋ, ਜੇਕਰ ਅਜਿਹੇ ਜੀਵ ਤੁਹਾਡੇ ਘਰ ਵਿੱਚ ਦਾਖਲ ਹੁੰਦੇ ਹਨ ਤਾਂ ਤੁਹਾਨੂੰ ਆਪਣੇ ਘਰ ਦੀ ਸਹੂਲਤ, ਸਾਫ਼ ਸਫਾਈ ਅਤੇ ਇਹਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ। ਕਦੇ ਵੀ ਮੱਕੜੀ ਦੇ ਜਾਲ ਨੂੰ ਘਰ ਵਿੱਚ ਨਾ ਰਹਿਣ ਦਿਓ। ਜੇ ਘਰ ਵਿੱਚ ਮੱਕੜੀ ਦੇ ਜਾਲੇ ਹਨ ਤਾਂ ਸਾਡੇ ਘਰ ਵਿੱਚ ਤਰੱਕੀ ਦਾ ਰਾਹ ਰੁਕ ਜਾਵੇਗਾ, ਨਾਲ ਦੇਵੀ ਲਕਸ਼ਮੀ ਸਾਡੇ ਘਰ ਨਹੀਂ ਪ੍ਰਵੇਸ਼ ਕਰੇਗੀ। ਇਹ ਸਾਰੀ ਜਾਣਕਾਰੀ ਲੋਕਾਂ ਦੇ ਹਿੱਤਾਂ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਗਈ ਹੈ। ਸਾਡੀ ਵੀਡੀਓ ਬਣਾਉਣ ਦਾ ਮਕਸਦ ਸਿਰਫ ਤੁਹਾਨੂੰ ਇਹ ਵਧੀਆ ਸਲਾਹ ਦੇਣਾ ਹੈ। ਅਸੀਂ ਇਸ ਦੇ ਸੰਬੰਧ ਵਿੱਚ ਕੋਈ ਦਾਅਵਾ ਨਹੀਂ ਕਰਦੇ, ਕਿਉਂਕਿ ਇਹ ਸਭ ਕੁਝ ਕਰਨ ਵਾਲਾ ਤਾਂ ਭਗਵਾਨ ਆਪ ਹੀ ਹੈ। ਸੋ ਦੋਸਤੋ, ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਕਰਨਾ ਨਾ ਭੁੱਲਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ ਤੇ ਹਰ ਹਰ ਮਹਾਦੇਵ ਜੀ।